No. ਕਿੰਨੇ ਕਿਤੇ ਸ਼ੂਟ ਹੋਈ ਹੈ ਜੀ ਕਸ਼ਮੀਰ ਚ ਸ਼ੂਟ ਹੋਈ ਹੈ ਜੀ ਲਖਨਊ ਚ ਸ਼ੂਟ ਹੋਈ ਹੈ ਪੰਜਾਬ ਚ ਸ਼ੂਟ ਹੋਈ ਹੈ ਤੁਸੀਂ ਕੀ ਕਹਿਣਾ ਚਾਹੋਗੇ ਮੂਵੀ ਦੇ ਬਾਰੇ ਅੱਜ ਰਿਲੀਜ਼ ਹੋਈ ਹੈ ਫੈਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੇ ਇਹ ਤੱਕ ਮੂਵੀ ਨਹੀਂ ਦੇਖੀ ਮੈਂ ਕਹਿੰਦਾ ਹਾਂ ਮੂਵੀ ਦੇਖ ਕੇ ਆਓ ਜੀ ਤੁਹਾਨੂੰ ਵਧੀਆ ਐਂਟਰਟੇਨਮੈਂਟ ਮਿਲੇਗੀ ਤੇ ਥੋੜੀ ਡਿਫਰੈਂਟ ਤਰੀਕੇ ਦਾ ਸਿਨੇਮਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਤੁਹਾਨੂੰ ਲੱਗੇਗਾ ਕਿ ਇਸ ਸਿਨੇਮੇ ਦਾ ਆਪਾਂ ਜਿਹੜਾ ਇੱਕ ਲੈਵਲ ਅਪ ਕੀਤਾ ਇਸ ਮੂਵੀ ਨੇ ਗੁਰੂ ਜੀ ਇੱਕ ਮੈਸੇਜ ਦਿੱਤਾ ਜਾਂਦਾ ਹਰੇਕ ਮੂਵੀ ਦੇ ਵਿੱਚ ਇਸ ਮੂਵੀ ਦੇ ਵਿੱਚ ਕੀ ਮੈਸੇਜ ਦਿੱਤਾ ਜਾਂਦਾ ਇਹਦੇ ਚ ਜੀ ਜਿਹੜਾ ਮ ਇਹ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ ਅਸੀਂ ਸਾਰਿਆਂ ਨੇ ਇੱਕ ਦਿਨ ਆਪਣੇ ਵਾਪਸ ਘਰ ਹੀ ਜਾਣਾ ਦੀ ਤੇ ਨਾਲ ਦੀ ਨਾਲ ਜਿਹੜੇ ਆ ਜਿਹੜੇ ਆਰਟਿਸਟਿਕ ਇਹਦੇ ਜਿਹੜੇ ਕੁੜੀ ਦਾ ਕਰੈਕਟਰ ਆ ਉਹ ਵੀ ਇੱਕ ਆਪਾਂ ਮੁੱਦਾ ਛੇੜਿਆ ਜੀ ਕਿ ਆਰਟਿਸਟਿਕ ਜਿਹੜੇ ਬੱਚੇ ਨੇ ਜਾਂ ਅ ਜਿਹੜਾ ਕੋਈ ਡਿਪਰੈਸ਼ਨ ਦੀ ਗੱਲ ਹੋ ਰਹੀ ਆ ਉਹਦੀ ਗੱਲ ਸੁਣੀ ਜਾਏ ਨਾ ਕਿ ਉਹਦੇ ਨੂੰ ਮਜ਼ਾਕ ਚ ਲਿਆ ਜਾਏ ਤੋ ਹਾਂਜੀ ਸੋ ਪੀ ਬੈਸਟ ਸੀਨ ਕਿਹੜਾ ਰਿਹਾ ਮੋਹਿੰਦਾ ਕੋਈ ਜਿਹੜਾ ਪਲ ਭੁੱਲਿਆ ਜਾ ਨਾ ਸਕੇ ਬੈਸਟ ਸੀਨ ਆਈ ਥਿੰਕ ਉਹ ਆਹੀ ਕਹਿੰਦਾ ਵੀ ਬਸ ਬਾਂਦਰ ਨਾਲ ਅੰਡਾ ਕਰਾ ਦਿਓ ਮੇਰਾ ਬਸ ਉਹ ਆ ਵਿਰੋਧ ਹੁੰਦਾ ਤੇ ਇਨੇ ਲੋਕ ਆਉਂਦੇ ਇੱਥੇ ਵਿਰੋਧ ਵਿਰੋਧ ਕੋਈ ਗੱਲ ਨਹੀਂ ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖ ਕੇ ਆਓ ਤੁਸੀਂ ਵੀ ਪਿਆਰ ਕਰੋਗੇ ਫਿਲਮ ਨੂੰ ਤੁਹਾਡੇ ਪੋਰਟਫੋਲੀਓ ਫਿਲਮ ਤੇ ਸਾੜੇ ਗਏ ਸੀਗੇ ਹਾਂਜੀ ਚਨਾਵੋ ਲੋਕ ਕੀ ਕਹਿਣਾ ਚਾਹੁੰਦੇ ਹੋ ਵੀ ਫਿਲਮ ਦੇਖੋ ਕਈ ਵਾਰ ਜਦੋਂ ਆਪਾਂ ਕਿਸੇ ਨੂੰ ਨਹੀਂ ਮਿਲਿਆ ਹੁੰਦੇ ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ ਅਜਾ ਆਪਾਂ ਪਹਿਲੀ ਵਾਰ ਮਿਲੇ ਇੱਕ ਦੂਜੇ ਨੂੰ ਸਾਨੂੰ ਇੱਕ ਦੋ ਦਿਨ ਜਾਣਨ ਦਾ ਮੌਕਾ ਮਿਲਿਆ ਕਈ ਵਾਰ ਸਾਡੀ ਪਰਸੈਪਸ਼ਨ ਨਹੀਂ ਹੈ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ ਪਰ ਮੈਨੂੰ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾਰੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ ਲੱਗਦਾ ਹੈ ਜਿਸ ਕੱਲ ਨੂੰ ਗਰੋਥ ਇਸ ਗੱਲਾਂ ਫਿਲਮ 'ਚ ਵੀ ਨਹੀਂ ਹੋਊਗਾ ਬਿਲਕੁਲ ਨਹੀਂ ਆਈ ਜੀ ਫਿਲਮ 'ਚ ਲੱਗਣ ਦੇ ਫਿਲਮ ਦੇਖੋ ਸੌ ਆਪਾਂ ਵੀ ਚੀਜ਼ਾਂ ਦਾ ਧਿਆਨ ਰੱਖਾਂਗੇ ਆਪਾਂ ਵੀ ਇਸੇ ਦੇਸ਼ 'ਚ ਰਹਿੰਦੇ ਆ ਜੀ ਕੀ ਇਹ ਫਿਲਮ ਭਾਰਤ ਤੇ ਪਾਕਿਸ ਪਿਆਰ ਦੀ ਗੱਲ ਆ ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਜੇ ਇੱਥੇ ক্রিকেট ਦਾ ਮੈਚ ਹੋ ਸਕਦਾ ਜੀ ਇਹ ਇੰਡੀਆ ਪਾਕਿਸਤਾਨ ਦਾ ਤੇ ਫਿਲਮ ਵੀ ਮਨ ਲੱਗਦਾ ਆ ਆਪਾਂ ਬਣਾ ਸਕਦੇ ਜਿਹਦੇ ਪਿਆਰ ਦਾ ਮੈਸੇਜ ਹੋਵੇ ਉਹ ਵੀ ਪਿਆਰ ਦਾ ਮੈਸੇਜ ਦੇ ਰਹੇ ਅਸੀਂ ਪਿਆਰ ਦਾ ਮੈਸੇਜ ਦੇ ਰਹੇ ਤੁਹਾਡਾ ਛੋਟਾ ਜਿਹਾ ਜਿਹਾ ਮੈਸੇਜ ਕੀ ਹੈ ਕਿ ਜੋ ਸਾਡੇ ਸਵਾਲ ਦੇਗਾ ਇੱਕ ਫਿਲਮ ਅੱਜ ਇੱਕ ਵਾਰ ਲਈਦਾ ਫਿਲਮ ਦਾ ਮੈਸੇਜ ਸਰ ਸਾਬਨੇ ਬਹੁਤ ਇਹ ਜਿਹੜਾ ਮੇਰਾ ਪਹਿਲਾ ਗਾਣਾ ਜੋ ਆਇਆ ਸੀ ਉਦੋਂ ਵੀ ਇਦਾਂ ਫੀਲ ਹੁੰਦਾ ਸੀ ਤੇ ਅੱਜ ਵੀ ਇਦਾਂ ਫੀਲ ਆਉਂਦਾ ਹੈ ਫੈਨ ਦੇ ਵਿੱਚ ਕਿੰਨਾ ਗੁੱਸਾ ਦੇਖਣ ਨੂੰ ਆਹ ਦੇਖੋ ਆਪਾਂ ਸੋਸਾ ਹੀ ਆ ਜੀ ਸਾਰਾ ਕੋ ਬੱਚਿਆ ਲੈ ਦੇਣ ਤੋਂ ਚੰਦੋਂ ਤੋਂ ਮੈਂ ਸਿੰਗਿੰਗ ਸ਼ੁਰੂ ਕੀਤੀ ਆ ਤੇ ਪੰਜਾਬ ਤੋਂ ਹੀ ਸ਼ੁਰੂ ਕੀਤੇ ਪ ਮਿਲ ਕੇ ਆਇਆ ਤਾਂ ਕਿ ਅਸੀਂ ਜਿੱਥੇ ਵੀ ਗਏ ਹਾਂ ਵਰਲਡ ਵਾਈਡ ਤੇ ਮੈਂ ਚਾਹੁੰਨਾ ਆਪਾਂ ਫਿਲਮਾਂ ਨੂੰ ਆਪਾਂ ਇਦਾਂ ਹੀ ਆਪਣੇ ਨੂੰ ਵੱਡੇ ਪਰਦੇ ਦੇ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਆਉਣ ਵਾਲੇ ਸਮੇਂ ਤੇ ਆਪਾਂ ਵਧੀਆ ਅਵਾਰਡ ਲੈ ਕੇ ਆਈਏ ਮੈਂ ਆਦਾ ਗਵਾਗਾ ਭਾਈ ਇਦਾਂ ਇਕੱਠੇ ਹੁਣ ਲੁਧਿਆਣੇ ਜਦੋਂ ਮੈਂ ਔਸਕਰ ਲੈ ਕੇ ਆਵਾਂ ਫਿਲਮ ਆਪਣੀ ਪੰਜਾਬੀ ਫਿਲਮ ਨੇ ਮੂਵੀ ਪੰਜਾਬ ਦੀ ਆਪਾਂ ਇੰਡੀਆ ਦੀ ਗੱਲ ਕਰੀਏ ਲਖਨਊ ਚ ਸ਼ੂਟ ਹੋਇਆ ਪਾਰਟ ਦੀ ਕਸ਼ਮੀਰ ਚ ਸ਼ੂਟ ਹੋਇਆ ਤੇ ਪੰਜਾਬ ਜੇ ਆਪਾਂ ਚੰਡੀਗੜ੍ਹ ਦੇ ਨੇੜੇ ਪਿੰਡ ਹੈ ਜੀ ਉੱਥੇ ਸ਼ੂਟ ਕੀਤੀ ਗਈ ਮੈਂ ਪੈਸ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਬਾ ਦੇਤਾ ਮੈਸੇਜ ਕੋਈ ਮੈਸੇਜ ਦੇਈ ਤਾਂ ਮੈਚ ਜੀਰ ਵਾ ਕੋਸ਼ ਕਰੋ ਆਪਣੇ ਚੈਨਲ ਦੇ ਇੱਕੋ ਰੋਕ ਦੀਆਂ ਵਿੱਚ ਫਿਲਮ ਦੇ ਕਿਰਦਾਰ ਲਿਖਣਾ ਿੰਗੋਤਾਂ ਦੇ ਵਿੱਚ ਰਹਿ ਕੇ ਉਸ ਉਸਤਾਨ ਦੇ ਖਿਲਾਫ ਨਾਰੇ ਲਾਇਏਗੇ ਐਸਾ ਕੋਈ ਨਾਰਾ ਹੈਗਾ ਨਹੀਂ ਜੀ ਉਹ ਤਾਂ ਤੁਸੀਂ ਸੁਣਿਆ ਤੁਸੀਂ ਕਿਸੇ ਨੇ ਦੇਸ਼ ਕੌਮ ਦੇ ਖਿਲਾਫ ਕੋਈ ਨਾਰਾ ਲਾਇਆ ਜੀ ਫਿਲਮ ਸਿਰਫ ਇਹੀ ਕਹਿੰਦੀ ਹੈ ਕਿ ਦੋਸਤੀ ਤੋਂ ਵੱਡਾ ਕੋਈ دین ਨਹੀਂ ਮੁਹੱਬਤ ਤੋਂ ਵੱਡਾ ਕੋਈ ਮਜ਼ਬ ਨਹੀਂ ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਜਨ ਪ੍ਰੇਮ ਕੀਓ ਤੇ ਨਹੀਂ ਪ੍ਰੋਪਰ ਸ਼ੋਰਟ ਕੱਟੇ ਵੀ ਕਿ ਉਹ ਲਗਭਗ ਹੀ ਸ਼ੋਰਟ ਨਹੀਂ ਕੱਟੇ ਸ਼ੋਰਟ ਨਹੀਂ ਕੱਟੇ ਨਾ ਜੀ ਕੋਈ ਸ਼ੋਰਟ ਨਹੀਂ ਕੱਟੇਗਾ